ਪਿੰਗ ਦੇ ਵਿੱਚ ਕੁਝ ਐਸੇ ਪਿੰਡ ਹੈਗੇ ਸੀਗੇ ਅਸੀਂ ਬਣਾਏ ਸੀਗੇ ਸਾਨੂੰ ਭੱਲੇ ਕਰ ਲੋ ਯਾਰ ਵੀਰੇ ਇਸ ਇਲਾਕੇ ਦੇ ਵਿੱਚ ਕਿਵੇਂ ਆ ਕਈ ਵਾਰੀ ਕੁਝ ਰਾਉਂਡ ਜਿਹੜੇ ਨੇ ਉਹਦੇ ਵਿੱਚ ਕੁਝ ਈਵੀਐਮਸ ਪਹਿਲਾਂ ਕੁਝ ਇਸ ਤਰ੍ਹਾਂ ਦੀਆਂ ਖੁੱਲ੍ਹਦੀਆਂ ਨੇ ਕੁਝ ਇਸ ਤਰ੍ਹਾਂ ਹੋ ਜਾਂਦਾ ਪਰ ਅਸੀਂ ਫੁੱਲੀ ਅਸ਼ੂਰਡ ਸੀਗੇ ਕਿ ਜਿੱਥੇ ਜੜੀ ਆ ਉਹ ਆਮ ਆਦਮੀ ਪਾਰਟੀ ਤੁਸੀਂ 16 ਰਾਉਂਡ ਨੇ 16 ਰਾਉਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਉਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹੀ ਗੱਲ ਕਰ ਸਕਦੇ ਐਜ਼ ਏ ਗੂਗਲ ਸਮੁੱਚੀ ਜਿਹੜੀ ਕੌਨਸਟਿਟੂਐਂਸੀ ਆ ਉਹਦੀ ਵੋਟਸ ਨੂੰ ਦੇਖਣਾ ਹੁੰਦਾ ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਵਾਟੇ ਲੀਡ ਇਸ ਜਿੰਮਨੀ ਚੋਣ ਦੇ ਵਿੱਚ ਮਨਦੀਪ ਕਹਿ ਰਿਹਾ ਕਹਿੰਦੇ ਵੀ ਜੇਕਰ ਅਕਾਲੀ ਦਲ ਜੇ ਅਸੀਂ ਇਕੱਠੇ ਹੁੰਦੇ ਤਾਂ ਜਿੱਤ ਜਾਣਾ ਸੀ ਕਹਿੰਦੇ ਮਤਲਬ ਅਕਾਲੀ ਦਲ ਦੀ ਜਿੱਤ ਉਹ ਨਹੀਂ ਮੈਂ ਨਾ ਹੁੰਦਾ ਦੇਖੋ ਜੇ ਜੇ ਤਾਂ ਫਿਰ ਉਹਨਾਂ ਨੂੰ ਹੀ ਪਤਾ ਹੈਨਾ ਆਪਾਂ ਅਸੀਂ ਆਪਣੀ ਪਾਰਟੀ ਵੱਲੋਂ ਚੋਣ ਲੜੀ ਅਸੀਂ ਪਹਿਲਾਂ ਵੀ ਸੀਟ ਸਾਡੇ ਕੋਲ ਸੀ ਕਿ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਜਿਹੜੇ ਉਹਨਾਂ ਦਾ ਦਿਹਾਂਤ ਹੋ ਗਿਆ ਉਸ ਤੋਂ ਬਾਅਦ ਪਹਿਲਾਂ ਵੀ ਅਸੀਂ ਵੱਡੇ ਮਾਰਜਿਨ ਦੇ ਨਾਲ ਇਹ ਸੀਟ ਜਿਹੜੀ ਆ ਰਿਟੇਨ ਕੀਤੀ ਜਿੱਤੀ ਸੀਗੀ ਹੁਣ ਵੀ ਇਹਨੂੰ ਰਿਟੇਨ ਕੀਤਾ ਔਰ ਇਹ ਜਿਹੜੀ ਜਿੱਤ ਆ ਉਹ ਕੰਮਾਂ ਦੀ ਜਿੱਤ ਆ ਇੱਕ ਮੈਂ ਤਾਂ ਦੱਸਣਾ ਚਾਹਣਾ ਕਿ ਇੱਕ ਡਿਵੈਲਪਮੈਂਟਲ ਪੋਲੀਟਿਕਸ ਜਿਹੜੀ ਹੈ ਨਾ ਉਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਸ਼ੁਰੂ ਹੋਈ ਆ ਪਿਛਲੇ ਪੌਣੇ 4 ਸਾਲ ਦੇ ਵਿੱਚ ਹਰ ਫੀਲਡ ਦੇ ਵਿੱਚ ਦੇਖ ਲਓ ਅਸੀਂ ਲੋਕਾਂ ਨੂੰ ਜਾ ਕੇ ਆਪਦੇ ਬਿਜਲੀ ਦੇ ਕੰਮ ਕਰਾਏ ਅਸੀਂ ਰੋਡਸ ਦੇ ਬਾਰੇ ਦੱਸਿਆ ਅਸੀਂ ਨਹਿਰੀ ਪਾਣੀ ਜਿਹੜਾ ਸੀਗਾ ਉਹ ਟੇਲਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਅਸੀਂ ਸਿੱਖਿਆ ਦੀ ਗੱਲ ਕੀਤੀ ਅਸੀਂ ਸਿਹਤ ਦੀ ਗੱਲ ਕੀਤੀ ਅਸੀਂ ਸਾਰੇ ਹੀ ਆਪਣੇ ਜਿੰਨੇ ਕੰਮ ਸੀਗੇ 59000 ਦੇ ਕਰੀਬ ਨੌਕਰੀਆਂ ਦਿੱਤੀਆਂ ਉੱਥੇ ਸਾਨੂੰ ਬਹੁਤ ਲੋਕ ਮਿਲਦੇ ਸੀਗੇ ਅਸੀਂ ਫੀਲਡ ਦੇ ਵਿੱਚ ਸੀਗੇ ਜਿੱਥੇ ਬੱਚੇ ਹੱਥ ਘੜੀ ਕਰਕੇ ਇਹ ਲੱਗਦਾ ਜਿਵੇਂ ਪੰਥਕ ਏਰੀਆ ਹੈਗਾ ਸੀ ਜਿਵੇਂ ਕਹਿੰਦੇ ਨੇ ਪੰਥਕ ਏਰੀਆ ਸਭ ਤੋਂ ਵੱਡਾ ਡਰ ਵੀ ਸੀ ਕਾਲੀਦਾਲਮ ਕਿ ਉੱਥੇ ਵੱਡਾ ਝਟਕਾਰ ਜਾਂ ਸ਼ਾਇਦ ਲੋਕਾਂ 'ਚ ਜਿਹੜਾ ਬੇਦਬੀ ਜਾਂ ਉਹ ਚੀਜ਼ਾਂ ਲੱਗ ਕੇ ਪਿਉ ਉੱਥੇ ਜਿਹੜਾ ਪੰਥਕ ਏਰੀਆ ਚੋਂ ਦੇਖੋ ਨਹੀਂ ਦੇਖੋ ਪੰਥਕ ਏਰੀਆ ਦੀ ਗੱਲ ਸਾਨੂੰ ਆ ਯਕੀਨ ਸੀਗਾ ਕਿ ਅਸੀਂ ਇੱਥੋਂ ਜਿੱਤਾਂਗੇ ਆਪਣੇ ਕੰਮਾਂ ਦੇ ਆਧਾਰ ਤੇ ਜਿੱਤਾਂਗੇ ਔਰ ਕੰਮ ਦੇ ਆਧਾਰ ਤੇ ਲੋਕਾਂ ਨੇ ਵੋਟ ਪਾ ਕੇ ਸਾਨੂੰ ਆਪਣਾ ਨਹੀਂ ਪੰਥਕ ਏਰੀਆ ਦੀ ਸ਼ੁਰੂਆਤ ਚੰਗੀ ਦੇ ਕਾਲੀ ਦਲ ਦੇ ਨੂੰ ਕਿਵੇਂ ਕਹਿੰਦੇ ਤੁਸੀਂ ਜਿਵੇਂ ਪੰਥਕ ਏਰੀਆ ਸੀ ਕਿੰਨੀ ਕਿ ਸਾਡੀ ਸਾਡੀ 2027 ਦੇ ਵਿੱਚ ਵੀ ਕਿਸੇ ਨਾਲ ਲੜਾਈ ਨਹੀਂ ਆ ਅਸੀਂ ਆਪਦੇ ਕੰਮ ਜਿਹੜੇ ਕੀਤੇ ਨੇ ਅਸੀਂ ਕੰਮ ਦੇ ਆਧਾਰ ਤੇ ਹੀ ਹੁਣ ਵੋਟ ਲਈ ਆ ਕੰਮ ਦੇ ਆਧਾਰ ਤੇ 2027 ਦੇ ਵਿੱਚ ਵੋਟ ਦਵਾਂਗੇ